ਅੰਮ੍ਰਿਤਸਰ ਦੇ ਕੇਂਦਰੀ ਵਾਲਮੀਕ ਮੰਦਰ ਨਜ਼ਦੀਕ ਹਾਥੀ ਗੇਟ ਵਿਖੇ ਇੱਕ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ ਅਤੇ ਮੰਦਰ ਕਮੇਟੀ ਦੇ ਮੈਂਬਰਾਂ ਵੱਲੋਂ ਮੀਟਿੰਗ ਬਾਰੇ ਜਾਣਕਾਰੀ ਦਿੱਤੀ ਗਈ। ਅੰਮ੍ਰਿਤਸਰ Khabaraaj Tk ਤੋਂ ਮਧੂ ਰਾਜਪੂਤ ਦੀ ਵਿਸ਼ੇਸ਼ ਰਿਪੋਰਟ।
ਮੈਂ ਤਰਲੋਕ ਗਿੱਲ, ਕੇਂਦਰੀ ਵਾਲਮੀਕੀ ਪ੍ਰਬੰਧਕ ਕਮੇਟੀ ਦਾ ਵਾਈਸ ਪ੍ਰਧਾਨ ਹੋਣ ਦੇ ਨਾਤੇ ਮੈਂ ਆਪ ਸਾਰਿਆਂ ਨੂੰ ਇਸ ਕਲਸ਼ ਦੇ ਸੰਬੰਧ ਵਿੱਚ ਸਾਰਿਆਂ ਨੂੰ ਪਹਿਲੇ ਤੇ ਵਧਾਈ ਦਿੰਦਾ ਹਾਂ। ਇਹ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਇਸ ਬ੍ਰਹਮਾਲਿਆ ਦੇ ਵਿੱਚ RSS ਵੱਲੋਂ ਇੱਕ ਆਯੋਜਿਤ ਕੀਤਾ ਗਿਆ, ਜਿਹਦੇ ਵਿੱਚ ਉਹਨਾਂ ਨੇ ਇੱਕ ਕਲਸ਼ ਯਾਤਰਾ ਸੰਬੰਧ ਸਾਨੂੰ ਸਾਰਿਆਂ ਨੂੰ ਆਮੰਤਰਿਤ ਕੀਤਾ ਅਤੇ ਨਾਲ ਹੀ ਨਾਲ ਉਹਨਾਂ ਨੇ ਇਹ ਗੱਲ ਆਖੀ ਆ ਕਿ 22 ਤਰੀਕ ਨੂੰ ਸਾਰੇ ਹੀ ਅਸੀਂ ਜਿੰਨੇ ਵੀ ਅੰਮ੍ਰਿਤਸਰ ਦੇ ਵਿੱਚ, ਕਿਉਂਕਿ ਅੰਮ੍ਰਿਤਸਰ ਦੇ ਰਹਿਣ ਵਾਲੇ ਤੇ ਅੰਮ੍ਰਿਤਸਰ ਦੇ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਹਰ ਆਦਮੀ ਆਪਣੇ ਘਰਾਂ ਦੇ ਵਿੱਚ ਜਿਸ ਤਰ੍ਹਾਂ ਦੀਪਾਵਲੀ ਕੇ ਮੌਸਮ ਤਿਉਹਾਰ ਆਪਾਂ ਮਨਾਉਂਦੇ ਹਾਂ, ਅਸੀਂ ਇਸ ਮੰਦਰ ਦੇ ਅਸੀਂ ਜੈਮਾਲਾ ਕਰਾਂਗੇ ਜੀ, ਦੀਪਮਾਲਾ, ਅਤੇ ਨਾਲ ਹੀ ਨਾਲ ਸਾਰੇ ਸ਼ਹਿਰ ਨੂੰ ਇਹ ਖੁਸ਼ੀ ਭਰਿਆ ਸੰਦੇਸ਼ ਵੀ ਦਿੰਦੇ ਹਾਂ ਕਿ ਇਹਦੇ ਵਿੱਚ ਸਾਰੇ ਹੀ ਜਿੰਨੇ ਵੀ ਸਾਡੇ ਸ਼ਾਮਲ ਹੋ ਕੇ ਇਸ 22 ਤਰੀਕ ਨੂੰ ਅੰਮ੍ਰਿਤਸਰ ਸ਼ਹਿਰ ਦੇ ਅਤੇ ਨਾਲ ਹੀ ਨਾਲ ਕੇਂਦਰ ਮੰਦਰ ਦੇ ਵਿੱਚ ਵੀ ਇਹ ਦੀਪਮਾਲਾ ਕਰਾਂਗੇ। ਸਾਰਿਆਂ ਨੂੰ ਅਸੀਂ ਤੇ ਜਿਹੜੇ ਕਿ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਆ, ਉਹਨਾਂ ਦੇ ਲਈ ਬੜੀ ਬਹਾਦਰੀ ਆ ਕਿ ਜਿਨ੍ਹਾਂ ਨੇ ਸਾਡੇ ਮੰਦਰਾਂ ਵਿੱਚ ਆ ਕੇ ਤੇ ਸਾਡੇ 'ਚ ਕਲਸ਼ ਯਾਤਰਾ ਦਾ ਮਤਲਬ ਆਯੋਜਿਤ ਕੀਤਾ ਗਿਆ ਅਤੇ ਨਾਲ ਹੀ ਨਾਲ ਉਹਨਾਂ ਨੇ ਇੱਕ ਭਵਿਆ ਮੰਦਰ ਦਾ ਨਿਰਮਾਣ ਵਾਸਤੇ ਉੱਥੇ ਅਯੁੱਧਿਆ ਦੇ ਵਿੱਚ ਵੀ ਬਣਨ ਦਾ ਸਾਨੂੰ ਸਾਰਿਆਂ ਨੂੰ ਵਾਲਮੀਕੀ ਮੰਦਰ ਬਣਾਉਣ ਦੇ ਉੱਤੇ ਵਿਸ਼ਵਾਸਨ ਦਿਲਾਇਆ ਹੈ ਅਤੇ ਨਾਲ ਹੀ ਨਾਲ ਜਿਹੜਾ ਕਿ ਏਅਰਪੋਰਟ, ਵਾਲਮੀਕੀ ਮੰਦਰ ਜਿਹੜਾ ਏਅਰਪੋਰਟ ਬਣਾਇਆ ਹੈ, ਉਹਦੀ ਅਸੀਂ ਸ਼ਲਾਘਾ ਕਰਨੀ ਹੈ। ਮਾਨਯੋਗ ਪ੍ਰਧਾਨ ਮੰਤਰੀ ਜੀ ਨੇ ਇਹ ਅਪੀਲ ਕੀਤੀ ਆ, ਉਹੀ ਅਪੀਲ ਮੈਂ ਪੂਰੇ ਸ਼ਹਿਰ ਵਾਸੀਆਂ ਨੂੰ ਕਰਨਾ ਕਿ ਜਿੰਨੇ ਵੀ ਕੋਈ ਵੀ ਧਰਮ ਦੇ ਸੰਬੰਧਿਤ ਹੈ, ਉਹ ਇਸ ਰਾਮ ਮੰਦਰ ਦੇ ਖੁਸ਼ੀ ਦੇ ਵਿੱਚ ਸਾਰੇ ਦੀਪਮਾਲਾ ਕਰਨ ਤੇ ਨਾਲ ਹੀ ਨਾਲ ਅਸੀਂ ਸਾਰੇ ਹੀ ਖੁਸ਼ੀਆਂ ਭਰੇ ਮਾਹੌਲ ਨੂੰ ਬਣਾਈਏ ਤਾਂ ਕਿ ਸਾਰੇ ਹੀ ਸਾਰੇ ਅਸੀਂ ਉਸ ਰਾਮ ਦੇ ਲੱਲਾ ਜੀ ਦੇ ਦਰਸ਼ਨ ਕਰ ਸਕੀਏ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮੈਂ ਹਰੀਸ਼ ਪਟਵਾਰੀ, ਆਪਣਾ ਕੇਂਦਰੀ ਵਾਲਮੀਕ ਪ੍ਰਬੰਧਕ ਕਮੇਟੀ ਸੰਗਠਨ ਮੰਤਰੀ ਤੇ ਸਾਡੇ ਤਰਲੋਕ ਗਿੱਲ ਜੀ, ਸਾਡੇ ਚੇਅਰਮੈਨ ਸਾਹਿਬ ਵਿਮਲ ਪ੍ਰਧਾਨ ਜੀ ਔਰ ਜੋਗਰਾਜ ਜੀ ਪ੍ਰਧਾਨ, ਇਹਨਾਂ ਦੀ ਰਹਿਨੁਮਾਈ 'ਚ ਜਿਹੜਾ ਅੱਜ ਬੜਾ ਵੱਡਾ ਸਾਡੇ ਮੁਲਕ ਦੇ ਵਿੱਚ ਪ੍ਰਧਾਨ ਮੰਤਰੀ ਸ਼੍ਰੀ ਮੋਦੀ ਜੀ ਦੇ, ਨਰਿੰਦਰ ਮੋਦੀ ਜੀ ਨੇ ਅਯੋਧਿਆ ਦੇ ਵਿੱਚ ਬਹੁਤ ਵੱਡਾ ਇੱਕ ਮੰਦਰ, ਰਾਮ ਮੰਦਰ ਬਣਾਇਆ ਹੈ। ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ ਜੀ ਦਾ ਜਿਹੜਾ ਕਿਰਦਾਰ ਹੈ, ਭਗਵਾਨ ਵਾਲਮੀਕ ਜੀ ਦੇ ਹੱਥਾਂ ਤੋਂ, ਕਰ ਕਮਲਾਂ ਤੋਂ ਇਹ ਰਚਿਆ ਗਿਆ ਹੈ ਰਮਾਇਣ ਦੇ ਵਿੱਚ। ਉਹਨਾਂ ਨੇ ਜਿੰਨੇ ਵੀ ਵਾਲਮੀਕ ਭਗਵਾਨ ਦੇ ਮੰਦਰ ਨੇ, ਉੱਥੇ ਕਲਸ਼ ਭੇਜੇ ਨੇ। ਜਿੰਨੇ ਹੋਰ ਵੀ ਰਮਾਇਣ ਦੇ ਨਾਲ ਦੇਵੀ ਦੇਵਤੇ ਜੁੜੇ ਨੇ, ਉਹਨਾਂ ਮੰਦਰਾਂ 'ਚ ਵੀ ਇਹ ਕਲਸ਼ ਭੇਜੇ ਗਏ ਨੇ। ਅਸੀਂ ਉਹਨਾਂ ਦਾ ਬਹੁਤ ਧੰਨਵਾਦ, ਕਿਉਂਕਿ ਉਹਨਾਂ ਨੇ ਮਹਰਿਸ਼ੀ ਵਾਲਮੀਕ ਜੀ ਦੇ ਨਾਂ ਤੇ ਅਯੋਧਿਆ ਦੇ ਵਿੱਚ ਏਅਰਪੋਰਟ ਵੀ ਸਥਾਪਿਤ ਕੀਤਾ ਹੈ ਔਰ 22 ਤਰੀਕ ਤੇ ਉਸ ਮੂਰਤੀ ਦੀ, ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਹੋਏਗੀ। ਤੇ ਜਿਹੜਾ ਅੱਜ ਕਲਸ਼ ਲੈ ਕੇ ਆਏ ਸੀ, ਉਹਨਾਂ ਨੇ ਆਪਣੀ ਪਾਰਟੀ, ਭਾਰਤੀ ਜਨਤਾ ਪਾਰਟੀ ਔਰ ਜਿੰਨੇ ਵੀ ਹੋਰ ਵੀ ਮੈਂਬਰਾਂ, ਦੀਗਰ ਪਾਰਟੀਆਂ ਆ ਕੇ ਉਹਨਾਂ ਨੇ ਇਸ ਮੰਦਰ 'ਚ ਅਕਸ਼ ਚੌਲਾਂ ਦੇ ਵਿੱਚ ਪਾ ਕੇ ਕਲਸ਼ ਦੇ ਵਿੱਚ ਪੂਜਾ ਵਾਸਤੇ ਭੇਜਿਆ ਹੈ। ਇਹ 22 ਤਰੀਕ ਤੱਕ ਇੱਥੇ ਦੀ ਪੂਜਾ ਹੁੰਦੀ ਰਹੇਗੀ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਉਹਨਾਂ ਨੇ ਇੱਜ਼ਤ ਬਖਸ਼ੀ ਆ। ਭਗਵਾਨ ਵਾਲਮੀਕ ਜੀ ਦਾ ਧੰਨਵਾਦ ਕਰਨ ਵਾਸਤੇ ਰਾਮ ਮੰਦਰ ਦੇ ਜਿੰਨੇ ਵੀ ਭਾਰਤੀ ਜਨਤਾ ਪਾਰਟੀ ਨੇ ਵਾਲਮੀਕੀ ਮੰਦਰਾਂ 'ਚ ਭੇਜਿਆ, ਅਸੀਂ ਉਹਨਾਂ ਦਾ ਬੜਾ ਧੰਨਵਾਦ। ਔਰ ਆਜ ਤੱਕ ਜਿਹੜਾ ਖਬਰ ਇਸ ਬਾਈਟ ਲੈਣ ਆਏ ਆ, ਉਹਨਾਂ ਦਾ ਵੀ ਬਹੁਤ ਧੰਨਵਾਦ, ਭੈਣ ਜੀ ਹੋਰਾਂ ਦਾ। ਅਸੀਂ ਇਸ ਕਲਸ਼ ਦੀ ਤਨੋਂ ਮਨੋਂ ਹੋ ਕੇ ਪੂਜਾ ਪਾਠ ਕਰਕੇ ਦੇਸ਼ ਦੇ ਹਿੱਤ ਵਾਸਤੇ, ਲੋਕਾਂ ਦੇ ਪਿਆਰ ਵਾਸਤੇ, ਮੁਹੱਬਤ ਵਾਸਤੇ, ਸਾਡੇ ਦੇਸ਼ ਦੀ ਤਰੱਕੀ ਵਾਸਤੇ ਅਸੀਂ ਬਹੁਤ ਬਹੁਤ ਦਿਲੋਂ ਹੋ ਕੇ ਇੱਥੇ ਪੂਜਾ ਪਾਠ ਕਰਾਂਗੇ। ਔਰ ਇਹਦੀ ਜਿੰਨੀ ਵੀ ਬਾਈਟ ਹੈ, ਉਹ ਭੈਣ ਜੀ ਹੋਰਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ।